ਮੈਂ ਤਾਂ ਸਮਾਨ ਨੂੰ ਲਿਆਂਦਾ,
ਚੱਲ ਕੋਈ ਨਹੀਂ, ਮਾਵਾ ਮਾਲ ਹੈ ਤੇ
ਬੜਾ ਮਾਲ ਇੱਥੇ।
ਮੈਂ ਤਾਂ ਲੋਨ ਨੂੰ ਲਿਆਂਦਾ
ਤੂੰ ਕਰ ਯਾਰ।
ਹੈਲੋ ਹੈਲੋ
ਬਈ, ਲੋਨ ਨੂੰ ਲੈਂਦਾ ਤੇ ਤੁਸੀਂ ਤੇ ਮੈਨੂੰ ਉਹੀ ਉਹ ਕਰੀ ਜਾਂਦੇ।
ਨਹੀਂ ਭੈਣ ਜੀ, ਨੂੰ ਹੱਥ ਨਹੀਂ ਲਾਉਣਾ, ਪੁਲਿਸ ਦਾ ਕੰਮ ਹੈ, ਅਸੀਂ ਨਹੀਂ ਤੈਨੂੰ ਹੱਥ ਲਾਉਣਾ।
ਹੈਲੋ, ਐਸਐਚਓ ਸਾਹਿਬ, ਸਤਿ ਸ੍ਰੀ ਅਕਾਲ। ਮੈਂ ਜੈਮਲ ਨੰਬਰਦਾਰ ਮਹਿਮੇ ਤੋਂ ਬੋਲਦਾ। ਪੁਲਿਸ ਤੇ ਨਾ ਜਨਾਨੀ ਫੜੀ ਆ, ਉਹ ਕੋਲ ਸਮਾਨ ਬੜਾ ਬਹੁਤ ਜ਼ਿਆਦਾ ਵਾ, ਬਾਹਰੋਂ ਆਈ ਆ।
ਇਹ ਆਵੇ ਇਹ ਬਣਾ ਆਵੇ।
ਇਹਦਾ ਵੀ ਮੂੰਹ ਖਲਾਓ,
ਆਵੇ ਹੱਥ 'ਚ ਪੁੜੀਆਂ, ਆਵੇ ਉਰਲੇ ਹੱਥ 'ਚ ਆ,
ਛੇਤੀ ਭੇਜਿਓ ਮਹਿਮੇ ਪੁਲ ਤੇ।
ਆਵੇ ਹੱਥ 'ਚ ਇਹਦੇ ਪੁੜੀਆਂ। ਹੋਰ ਹੋਰ ਆਪਾਂ ਆ ਆ ਆ ਹੱਥ 'ਚ ਜੈਮਲ ਆ ਆ ਉਰਲੇ ਆ ਹੱਥ 'ਚ, ਹੱਥ 'ਚ ਪੁੜੀਆਂ ਆਵੇ ਆਵੇ
ਯਾਰ ਲੈ ਲੋਨ ਨੂੰ ਲੈਣ ਆਈ ਆ, ਮੇਰੇ ਕੋਲ ਸਾਰਾ ਕੁਝ ਪਿਆ, ਮੇਰੇ ਕੋਲ ਲੋਨ ਨੂੰ ਲੈਣ ਆਈ ਆ, ਮੈਂ ਤਾਂ ਲੋਨ ਨੂੰ ਲੈਣ ਆਈ ਆ,
ਆ ਵੇਖ ਲੋ,
ਆਵੇ ਆਵੇ ਆ
ਮੈਂ ਤਾਂ ਲੋਨ ਨੂੰ ਲੈਣ ਆਈ ਆ, ਜਿੱਡੀ ਮਰਜ਼ੀ ਸੌ ਲੱਗੇ ਮੈਨੂੰ।
ਆ ਬੀਬੀ ਦੋ ਪੁੜੀਆਂ ਹੋਰ ਵੀ ਹੋਣਾ, ਹੋਰ ਵੀ ਹੋਣਾ।
ਆ ਵੇਖੋ, ਹੋਰ ਕੱਢ ਦਾ
ਕੁਛ ਨਹੀਂ ਹੈਗਾ, ਮੈਂ ਐਵੇਂ ਯਾਰ ਗੁਲਾ ਦਿੰਦੀ ਆ, ਮੈਂ ਕੱਟ ਕੇ ਦਿਖਾ ਦਿੰਦੀ ਆ, ਲੈ ਸਾਰਾ
ਉਹ ਰਹਿਣ ਦੇ ਆਪੇ, ਕੱਢ ਕੱਢ।
ਕਰ ਢੇਰੀ, ਕਰ ਢੇਰੀ ਤੇ ਆ ਵੀਡੀਓ ਬਣਾ, ਸਾਰੇ ਪਿੰਡ ਦੀ ਬਣਾ।
ਸਾਰਾ ਕੁਝ ਕੱਟ ਦਿੰਦੀ ਆ।
ਆਹ ਬਾਅਦ ਦਿਨ ਮੂੰਹ ਸੇ ਦੱਸ ਗੱਲ ਨਹੀਂ ਦੱਸਦੀ ਮੈਂ ਕਿਹੜੇ ਪਿੰਡੋਂ ਆਈ, ਕਿਹੜੇ ਨਹੀਂ।
ਮੈਂ ਯਾਰ ਲੋਨ ਨੂੰ ਲੈਣ ਆਈ ਆ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ ਯਾਰ, ਮੈਂ ਤਾਂ ਲਾਉਣੀ ਆ ਯਾਰ,
ਨਹੀਂ ਲੈਣੀ ਮਾਰ ਇਹਦੇ ਕੋਲੋਂ ਫੜਿਆ ਗਿਆ ਨਾ। ਹੋਰ ਕੌਣ ਵੇਚਣ ਦੇ
ਮੈਂ ਨਹੀਂ ਵੇਚਦੀ, ਮੈਂ ਤਾਂ ਲਾਉਂਦੀ ਆ ਯਾਰ,
ਆ ਬਣਾ ਦੀ ਵੀਡੀਓ।
ਕੋਈ ਨਹੀਂ, ਹੋਰ ਐਸਾ ਚੁੱਕੀ ਜਾਂਦੀ ਆਉਂਦੀ
ਆਹੋ ਆਂਦੀ ਹੁੰਦੀ
ਮੈਂ ਤਾਂ ਲਾਉਂਦੀ ਆ ਯਾਰ। ਬਈ ਮੈਨੂੰ ਉਹੀ ਬਦਨਾਮ ਕਰ
ਕੁੜੀ ਆ, ਬੇੜਾ ਗਰਕ ਕਰਕੇ ਸੁੱਟਤਾ ਜੇ ਸਾਡੇ ਪਿੰਡ ਦਾ।
ਬਈ ਤੇ ਮੈਨੂੰ ਉਹੀ ਬਦਨਾਮ ਕਰਦਾ ਤੂੰ ਆਹ ਮੁੰਡੇ ਦੀ ਪਿੱਛੇ।
ਵਿਆਹ ਦੇ ਘਰੋਂ ਜਵਾਨ ਜਾਨ ਬੰਦਾ ਮਰ ਗਿਆ।
ਮੈਂ ਮੈਨੂੰ ਕੀ ਪਤਾ ਸੀ, ਮੈਂ ਤਾਂ ਘਰੋਂ ਪੈਸੇ ਲੈ ਗਈ ਲੋਨ ਖਾਤਰ,
ਬੀਬੀ। ਇਕੱਤੀ ਤਰੀਕ ਦਾ ਭਗਵੰਤ ਮਾਨ ਨੇ ਕਿਹਾ ਬੰਦ ਕਰਨਾ, ਅੱਜ ਤੇ ਤਰੀਕ ਬਹੁਤ ਹੋ ਗਈ। ਅੱਜ ਤੱਕ ਜਾਂਦੀ ਆਉਂਦੀ
ਮੈਂ ਤਾਂ ਕਿਰਾਇਆ ਵੀ ਦੋ ਸੌ ਰੁਪਇਆ ਮੇਰੇ ਕੋਲ ਸਾਰਾ।
ਕਿੰਨੇ ਚਿਰ ਚ? ਬੀਬੀ ਕਿਹੜੇ ਕੰਮ 'ਚ ਪਈ ਤੂੰ ਹੈਂ?
ਅੰਕਲ ਜੀ, ਮੈਂ ਲਾਉਂਦੀ ਆ, ਮੈਨੂੰ ਜਿੱਡੀ ਮਰਜ਼ੀ ਸੌਂਹ ਲੱਗੇ, ਮੇਰੀ ਇੱਕ ਕੁੜੀ ਆ, ਮੈਂ ਨਹੀਂ ਵੇਚਦੀ ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸੌਂਹ ਲੱਗੇ, ਪੈਰੀਂ ਹੱਥ ਲਵਾ ਲਓ ਮੇਰੇ ਕੋਲ, ਮੈਨੂੰ ਜਿੱਡੀ ਮਰਜ਼ੀ
ਚੱਲ ਆਪੇ ਪੁਲਿਸ ਨੂੰ ਦੱਸੇਂਗੀ ਨਾ ਕਿੱਥੋਂ ਆਇਆ ਮਾਲ, ਉਹਨਾਂ ਨੂੰ ਕਿਹਨੇ ਵੇਚਿਆ, ਗਾਂ ਕਿਹਨੇ ਦਿੱਤਾ, ਗਾੜੀਆਂ ਕਿਹਨੇ ਉਹਨੂੰ ਵੇਚਿਆ, ਪੁਲਿਸ ਦੇ ਆਪੇ ਕਢਾਊਗੀ।
ਆਪੋ ਤੇ ਪੁਲਿਸ ਦਾ ਕੰਮ, ਸਾਡਾ
ਆਹ
ਮੈਨੂੰ ਜਿੱਡੀ ਮਰਜ਼ੀ ਸੌਂਹ ਲੱਗੇ
ਥੋੜਾ ਵਾ।
ਸਾਡਾ ਕੰਮ ਥੋੜੀ।
ਅੰਕਲ ਜੀ।
ਉਹਨੇ ਹੁਣ ਗਾ- ਸਾਹਮਣੇ ਤੂੰ ਉਹਦੇ ਵੇਚਣ ਦੇ ਨੂੰ ਫੜਨਾ ਵੀ ਜਮਲ ਦੇ ਇੱਥੇ ਕਿਤੇ ਸੂਏ ਤੇ।
ਆਵੇ ਆਈ ਆ ਮੁੰਡਾ ਹੀ।
ਮੁੰਡਾ ਕਿਹੜਾ? ਠੀਕ ਆ। ਇਹ ਮੁੰਡੇ ਕਿਹੜਾ? ਮੁੰਡਾ ਭੱਜ ਗਿਆ ਨਾ ਨਾਲ ਹੁਣ।
ਕਿਹੜਾ ਮੁੰਡਾ? ਉਹ ਫੜਿਆ ਜਾਊ ਤੇ ਬੇਬੇ ਦਾ ਪੋਤਰਾ ਵਾ।
ਯਾਰ ਉਹਨੂੰ ਫੜੋ ਨਾ, ਮੁੰਡੇ ਨੂੰ ਫੜੋ ਨਾ ਗੱਲ ਤੁਸੀਂ।
ਬੀਬੀ ਆਪੇ ਫੜ ਲੈਣਾ ਪੁਲਿਸ ਨੇ।
ਆਈ।
ਉਹ ਯਾਰ ਸਕੂਟਰੀ ਘੁੰਮਦਾ ਰਹਿੰਦਾ ਚਿੱਟੀ ਜੀ ਦੇ। ਉਹਦਾ ਕੰਨਾਂ ਫੋਨ ਲਾਉਂਦਾ ਨਹੀਂ ਤੇ
ਕਿਹੜਾ?
ਉਹ ਨਾਗ ਦਾ ਮੁੰਡਾ ਉਹ। ਆਹੋ, ਏਦਾਂ ਕਿ ਨਿਗਾਹ ਜਿਹਾ
ਆਪਣੇ ਪਿੰਡ ਦਾ?
ਆ ਕਿੱਥੇ ਵਾ?
ਆਪਣਾ ਕਦੀ ਸਕੂਟਰੀ ਐ ਨੂੰ, ਕਦੀ ਐ ਨੂੰ, ਉਹ ਫੋਨ ਤੇ ਕੰਨਾਂ ਲਾਉਂਦਾ ਨਹੀਂ ਤੇ
ਜਾਣੀ ਇਹ ਉਹ ਆਪਣੇ ਪਿੰਡ ਦਾ ਹੀ ਹੈ।
ਆਪਣੇ ਪਿੰਡ ਦੇ ਰੱਖਣਾ।
ਹਾਂ,
ਆਪਣੇ ਪਿੰਡ ਦਾ ਉਹਦੇ ਫੜਿਆ ਜਾਣਾ ਇੱਥੇ।
ਇਹਨਾਂ ਕੁੜੀਆ ਪਿੰਡ ਦਾ ਬੇੜਾ ਕਰ ਕਰਕੇ ਸੁੱਟਤਾ। ਹਾਲੇ ਕੋ ਪੰਡੋਰੀ ਵਾਲੀ ਹੀ ਫੜਨੀ, ਮੈਂ ਤਾਂ ਉਹਦੇ ਮਗਰ ਲੱਗਾ ਮੈਂ ਤਾਂ
ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ, ਮੇਰੀ ਸੱਤ ਸਾਲ ਦੀ ਕੁੜੀ ਆ, ਮੈਂ ਤਾਂ ਆਪ ਲਾਉਂਦੀ ਆ।
ਤੇ ਜਿਹੜੇ ਸਾਡੇ ਪਿੰਡ ਦੇ ਨਿੱਕੇ ਨਿੱਕੇ ਨਿਆਣੇ ਆ ਜੰਮੇ ਹਾਲੇ, ਜਿਨ੍ਹਾਂ ਦਾ ਬੇੜਾ ਕਰਕੇ ਕੀਤਾ ਹੀ।
ਮੈਂ ਤਾਂ ਨਹੀਂ ਲਾ ਅੰਕਲ ਜੀ, ਮੈਂ ਤਾਂ ਨਹੀਂ ਵੇਚਦੀ, ਮੈਂ ਤਾਂ ਆਪ ਲਾਉਂਦੀ ਆ। ਮੈਂ ਤਾਂ ਆਪ ਇਹਦੇ ਕੋਲ ਲੈਣ ਆਈ ਆ, ਮੈਨੂੰ ਕਿਸੇ ਨੇ ਨੰਬਰ ਦਿੱਤਾ, ਮੈਂ ਤਾਂ ਲੈਣ ਆਈ ਸੀ ਇਹਦੇ ਕੋਲ।
ਤੇ ਤੂੰ ਭੈਣ ਕਿਹੜੇ ਕੰਮ 'ਚ ਪਈ? ਤੂੰ ਲਾਉਣ ਡਈ ਬੰਦੇ ਦੇ ਚਲੋ ਲਾਉਂਦੇ ਸੁਣਿਆ, ਜਨਾਨੀ ਦੇ ਜਨਾਨੀਆਂ ਕੋਲ ਲਾਉਣ ਡੀਆਂ।
ਮੈਨੂੰ ਮੇਰੇ ਸਹੇਲੀ ਨੇ ਲਾਇਆ, ਮੇਰੇ ਘਰ ਵਾਲੇ ਨੂੰ ਵੀ ਨਹੀਂ ਪਤਾ ਸੀ।
ਲਾਉਣੀ ਤਾਂ ਆ ਵੇਚਦੀ ਫਿਰਦੀ
ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ ਪਤਾ।
ਆਪੇ ਵੇਖੋ।